ਸਮਾਣਾ ਬਲਾਕ ਸਮਿਤੀ ਜ਼ਿਲ੍ਹਾ ਪਰਿਸ਼ਦ ਦੀਆਂ ਵੋਟਾਂ ਸਮਾਣਾ ਦੇ ਪੰਦਰਾਂ ਜ਼ੋਨ ਹੈ, ਉਨ- ਉਹਨਾਂ ਸਾਰਿਆਂ 'ਚ ਅਮਨ ਅਮਾਨ ਨਾਲ ਚੱਲ ਰਹੀਆਂ ਹੈ ਔਰ ਕਰੀਬ ਦੋ ਵਜਣ ਵਾਲੇ ਹੋ ਗਏ ਹੈ। ਵੀਹ ਪਰਸੈਂਟ ਤੋਂ ਵੱਧ ਵੋਟਾਂ ਲੋਕਾਂ ਨੇ ਪਾ ਦਿੱਤੀਆਂ ਔਰ ਸਾਰੇ ਪੋਲਿੰਗ ਕੇਂਦਰਾਂ ਦਾ ਨਿਰੀਖਣ ਆਈਜੀ ਕੌਸਤੁਭ ਸ਼ਰਮਾ ਵੱਲੋਂ ਕੀਤਾ ਗਿਆ। ਉਹਨਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਪੂਰੇ ਉ- ਇਲਾਕੇ ਦੇ ਵਿੱਚ, ਪੂਰੇ ਪ- ਜਿਹੜਾ ਜ਼ਿਲ੍ਹਾ ਹੈ, ਉਸ ਦੇ ਵਿੱਚ ਪੂਰੀ ਸ਼ਾਂਤੀ ਨਾਲ ਵੋਟਾਂ ਪਾਈ ਜਾ ਰਹੀਆਂ ਔਰ ਅਸੀਂ ਵੀ ਅਪੀਲ ਕਰਦੇ ਹਾਂ, ਹਰ ਵਿਅਕਤੀ ਆਪਣੇ ਵੋਟ ਦਾ ਪ੍ਰਯੋਗ ਕਰੇ। ਸਾਡਾ ਕਾਨੂੰਨ ਵਿਵਸਥਾ ਦਾ ਧਿਆਨ ਰੱਖਣਾ ਸਾਡੀ ਜ਼ਿੰਮੇਵਾਰੀ ਹੈ।
ਪੋਲਿੰਗ ਅੱਜ ਦੀ ਜਿਹੜੀ ਬਹੁਤ ਸੋਹਣੀ ਚੱਲ ਰਹੀ ਹੈ ਹੁਣ ਤੱਕ ਤਾਂ। ਬਹੁਤ ਸੋਹਣੇ ਪ੍ਰਬੰਧ ਨੇ ਔਰ ਲੋਕਾਂ ਸਾਰਿਆਂ ਦੇ ਵਿੱਚ, ਵੋਟਰਾਂ ਦੇ ਵਿੱਚ ਬਹੁਤ ਸੋਹਣਾ ਉਤਸ਼ਾਹ ਹੈ ਔਰ ਬਹੁਤ ਹੀ ਵਧੀਆ ਤਰੀਕੇ ਨਾਲ, ਢੰਗ ਨਾਲ ਵੋਟ ਪੋਲਿੰਗ ਹੋ ਰਹੀ ਹੈ।
ਅਮਨ ਸ਼ਾਂਤੀ ਦੇ ਨਾਲ ਪੈ ਰਹੀਆਂ ਨੇ ਬਿਲਕੁਲ। ਕੋਈ ਸਾਡੇ ਪਿੰਡ 'ਚ ਕੋਈ ਝਗੜਾ ਨਹੀਂ, ਕੋਈ ਗੱਲ ਨਹੀਂ। ਪਾਰਟੀਆਂ ਆਪੋ ਆਪਣੀਆਂ ਬੈਠੀਆਂ ਨੇ, ਇਕੱਠੇ ਮਿਲ ਕੇ ਹੀ ਵੋਟਾਂ ਪਾ ਰਹੇ। ਮਤਲਬ ਕੋਈ ਕਿਸੇ ਨਾਲ ਕੋਈ ਤੂੰ ਤੂੰ ਮੈਂ ਮੈਂ ਨਹੀਂ, ਕੋਈ ਪਿਆਰ ਨਾਲ ਪਾ ਰਹੇ। ਹਾਂਜੀ।
ਬਿਲਕੁਲ ਸਹੀ ਚੱਲ ਰਹੀ ਹੈ ਪੋਲਿੰਗ?
ਹਾਂ ਹਾਂ।
ਇਹ ਹੁਣ ਤੱਕ ਜਿਹੜੀ ਵੀ ਰਿਪੋਰਟ ਹੈ, ਅ, ਸਾਢੇ ਅਠਾਰਾਂ ਪਰਸੈਂਟ ਦੇ ਕਰੀਬ ਸਾਰੀ ਥਾਵਾਂ ਤੇ VOTING ਹੋਈ ਹੈ ਔਰ ਹੁਣ ਤੱਕ ਕਿਤੇ ਵੀ ਕੋਈ ਇਹੋ ਜਿਹੀ ਰਿਪੋਰਟ ਨਹੀਂ ਆਈ ਜਿੱਥੇ ਕਹੀਂ ਲੱਗਿਆ ਹੋ ਕਿ ਡਿਸਟਰਬੈਂਸ ਚੱਲਦਾ ਹੈ। ਪੂਰੇ ਅਮਨ ਅਮਾਨ ਨਾਲ VOTING ਚੱਲਦੀ ਪਈ ਹੈ ਔਰ ਮੇਰੇ ਵੱਲੋਂ ਜਿਹੜਾ ਹੈ ਟਾਈਮ ਟੂ ਟਾਈਮ ਅਪਡੇਟ ਲਏ ਜਾ ਰਹੇ ਹਾਂ। ਆਪ ਵੀ ਮੈਂ ਨਿਕਲਿਆ ਹੋਇਆ ਤੇ ਮੈਂ ਦੇਖਿਆ ਹੈ ਕਿ ਜਿਹੜੇ ਡੀਸੀ ਸਾਹਿਬ, ਡੀਸੀ ਮੈਡਮ ਵਗੈਰਾ ਵੀ ਸਵੇਰੇ ਇੱਕ ਵਾਰੀ ਸਾਰਾ ਨਿਕਲ ਕਰਕੇ ਉਹਨਾਂ ਨੇ ਦੇਖਿਆ ਹੈ। ਹਾਲੇ ਤੱਕ ਸਾਰਾ ਕੁਝ ਠੀਕ ਹੈ ਇੰਤਜ਼ਾਮ ਤੇ ਐਕਟਿਵ ਪ੍ਰੋਐਕਟਿਵਲੀ ਪੁਲਿਸ ਜਿਹੜੀ ਹੈ ਪੈਟਰੋਲਿੰਗ ਵੀ ਕਰ ਰਹੀ ਹੈ ਤੇ ਜਿੱਥੇ ਵੀ ਹੈ ਬਿਲਕੁਲ ਅ, ਹੁਣ ਤੱਕ ਠੀਕ ਤਰੀਕੇ ਨਾਲ ਚੋਣ ਪ੍ਰਕਿਰਿਆ ਚੱਲਦੀ ਪਈ ਹੈ। ਨਹੀਂ, ਦੇਖੋ, ਇਸ ਚੀਜ਼ ਦੇ ਬਾਰੇ ਮੈਂ ਕੋਈ ਵੀ ਆਪਣਾ ਕਮੈਂਟ ਨਹੀਂ ਕਰ ਸਕਦਾ। ਸਾਡਾ ਤਾਂ ਜਿਹੜਾ ਹੈ ਬੇਸਿਕ ਕੰਮ ਇਹ ਹੈ ਕਿ ਇੰਤਜ਼ਾਮ ਦੇਖਣਾ ਤੇ ਜੋ ਜ਼ਿਲ੍ਹਾ ਚੋਣ ਅਫਸਰ ਹੈ, ਹੋਰ ਜੋ ਹੈ, ਉਹ ਇਸ ਚੀਜ਼ ਦੇ ਵਿੱਚ ਦੇਖਣਗੇ, ਪਰ ਆਵਰ ਮੇਨ ਏਮ is ਕਿ ਸਿਕਿਉਰਿਟੀ ਪ੍ਰੋਪਰ ਹੋਵੇ।